ਹੁਣ ਤੱਕ ਸਾਢੇ ਅੱਠ ਮਹੀਨੇ ਹੋ ਚੱਲੇ ਨੇ, ਭਾਈ ਗੁਰਜੀਤ ਸਿੰਘ ਜੀ ਨੇ ਇੱਕੋ ਹੀ ਮੰਗ ਕਰਦੇ, ਉਹ ਇਹ ਵੀ ਕਿਸੇ ਤੋਂ ਉਮੀਦ ਨਹੀਂ ਰੱਖਦੇ ਕਿ ਤੁਸੀਂ ਮੇਰੇ ਲਈ ਇਕੱਠ ਕਰਨਾ। ਉਹ ਕਹਿੰਦੇ ਜੇ ਗੁਰੂ ਨੂੰ ਪਿਆਰ ਕਰਦੇ ਹੋ ਤਾਂ ਆਓ।
ਮੈਂ ਕਹੂੰਗਾ ਇਹ ਕਿਰਦਾਰ ਵਾਈਜ਼ ਵੀ ਸਾਥੋਂ ਬਹੁਤ ਉੱਚੇ ਹੋ ਗਏ ਨੇ।
ਜੀ ਹੂੰ
ਅਸੀਂ ਉਨੇ ਉੱਚੇ ਨਹੀਂ ਗੇ, ਅਸੀਂ ਉਵੇਂ ਨਹੀਂ ਲੜ ਪਾ ਰਹੇ ਆਪਦੇ ਗੁਰੂ ਲਈ ਜਿਵੇਂ ਉਹ ਲੜ ਰਹੇ ਨੇ। ਅਸੀਂ ਕਹਿ ਰਹੇ ਹਾਂ, ਬੋਲ ਰਹੇ ਹਾਂ, ਲੋਕਾਂ ਨੂੰ ਕਹਿ ਰਹੇ ਹਾਂ ਸੋਚ ਲਓ, ਤੇ ਸੋਚ ਕੇ ਇੱਕ ਫਿਜ਼ਾ ਇਹੋ ਜਿਹੀ ਚਿਤਰੋ ਕਿ ਕਾਨੂੰਨ ਬਣ ਜਾਏ।
ਹੂੰ ਜੀ। ਉਦੋਂ ਅਕਾਲੀਆਂ ਦੀ ਸਰਕਾਰ ਸੀ, ਉਹ ਰੋਕ ਵੀ ਸਕਦੇ ਸੀ, ਉਹ ਸਜ਼ਾਵਾਂ ਵੀ ਦਵਾ ਸਕਦੇ ਸੀ।
ਜਿਹੜੀਆਂ ਸਰਕਾਰਾਂ ਨੇ ਵਾਅਦਾ ਕੀਤਾ, ਪਹਿਲੀ ਨੇ, ਫਿਰ ਬਾਅਦ ਵਾਲੀ ਨੇ ਤੇ ਹੁਣ ਵਾਲੀ ਨੇ, ਕੀ ਇਹ ਲੋਕਾਂ ਨੂੰ ਪਤਾ ਨਹੀਂ?
ਬਿਲਕੁਲ। ਹੂੰ
ਜੇ ਸਾਰੀਆਂ ਗੱਲਾਂ ਪਤਾ ਹੈ ਤਾਂ ਫਿਰ ਆਪਾਂ ਚੁੱਪ ਕਿਉਂ ਕਰੇ ਬੈਠੇ ਆ?
ਹੂੰ
ਇਹਨਾਂ ਨੂੰ ਸਾਹਮਣੇ ਖੜ ਕੇ ਅੱਖ 'ਚ ਅੱਖ ਪਾ ਕੇ ਪੁੱਛਾਂਗੇ ਨਹੀਂ ਦੱਸ ਤੁਸੀਂ ਕਿਹਾ ਸੀ ਕਿ ਨਹੀਂ ਕਿਹਾ ਸੀ, ਉਦੋਂ ਗਲਤ ਸੀ, ਉਦੋਂ ਝੂਠ ਬੋਲ ਰਹੇ ਸੀ ਜਾਂ ਹੁਣ ਬੋਲ? ਆਪਾਂ ਇੰਨਾ ਵੇਖ ਰਹੇ ਹਾਂ ਡੇਢ ਦੋ ਮਹੀਨਿਆਂ ਤੋਂ, ਕੋਈ ਮੁੱਦੇ ਦੀ ਗੱਲ ਹੋਈ ਹੈ? ਉਸੇ ਲੁਧਿਆਣੇ 'ਚ ਅਸੀਂ ਮੋਰਚਾ ਲਾਇਆ ਸੀ ਬੁੱਢੇ ਦਰਿਆ ਦਾ, ਕਿਸੇ ਨੇ ਗੱਲ ਕੀਤੀ ਕਿ ਬੁੱਢਾ ਦਰਿਆ ਕਿਵੇਂ ਸਾਫ਼ ਹੋਊਗਾ? ਔਰ ਉਹ ਸੀਚੇਵਾਲ ਜੋ ਡਰਾਮਾ ਕਰ ਰਿਹਾ ਉੱਥੋਂ ਗਾਰ ਕੱਢੀ ਜਾ ਰਿਹਾ ਹੈ, ਗਾਰ, ਜਦ ਕਿ ਕੈਮੀਕਲ ਲੈਡ ਪੈਦਾ ਹੁੰਦਾ, ਜਿਹੜਾ ਅਰਸੈਨਿਕ ਪੈਦਾ ਹੁੰਦਾ, ਉਹ ਗੋਹੇ ਨਾਲ ਪੈਦਾ ਹੁੰਦਾ ਜਾਂ ਸੀਵਰੇਜ ਨਾਲ? ਉਹ ਕੈਮੀਕਲ ਨਾਲ ਪੈਦਾ ਹੁੰਦਾ ਜਿਹੜਾ ਫੈਕਟਰੀ ਪਾਉਂਦੀ, ਉਹ ਵੀ ਡਾਈਂਗ ਫੈਕਟਰੀ। ਉਹ ਗਾਰ ਕੱਢ ਕੇ ਉਹ ਕੈਮੀਕਲ ਜਦੋਂ ਸਿੱਧਾ ਡਿੱਗਦਾ ਉੱਥੇ, ਉਹ ਥੱਲੇ ਜਾਂਦਾ, ਸਭ ਤੋਂ ਪਹਿਲਾਂ ਲੁਧਿਆਣੇ ਵਾਲਿਆਂ ਨੂੰ ਮਾਰੂ। ਇਹ ਮੋਰਚਾ ਨਾ ਤਾਂ ਮੈਂ ਬਣਾ ਸਕਦਾ, ਭਾਈ ਸਾਹਿਬ ਦਾ ਤਪ ਉਧਰ ਨੂੰ ਵਧਾ ਜ਼ਰੂਰ ਰਿਹਾ। ਇਹ ਇੱਕੋ ਇੱਕੋ ਸ਼ਕਤੀ ਹੈ ਜੋ ਬਣਾ ਸਕਦੀ ਹੈ, ਉਹ ਹੈ ਲੋਕਾਂ ਦੀ ਸ਼ਕਤੀ ਜੋ ਆ ਖੜੇ ਨੇ। ਤੇ ਜਦੋਂ ਲੋਕ ਕਹਿਣਗੇ, ਲੋਕਾਂ ਦਾ ਜੁੜਾਵ ਹੋ ਜਾਊਗਾ ਵੱਡੇ ਲੈਵਲ ਤੇ, ਇਹਨਾਂ ਦਾ ਪਿਓ ਵੀ ਕਰੂਗਾ। ਆ ਮਿਨਿਸਟਰ, ਮੁੱਖ ਮੰਤਰੀ ਨੂੰ ਵੀ ਤਾਂ ਉਹੀ ਪੈਸਾ ਜਾਂਦਾ ਹੈ। ਇਹਨਾਂ ਦੀਆਂ ਗੱਡੀਆਂ ਸਾਡੇ ਜੇਬ ਚੋਂ ਨਿਕਲੇ ਪੈਸੇ ਦੀਆਂ ਨੇ।
ਸਮਾਣਾ ਦੇ ਵਿੱਚ ਭਗਵੰਤ ਮਾਨ ਜੀ ਆਉਂਦੇ ਨੇ, ਦੂਜੇ ਮੋਰਚੇ ਦਾ ਹੱਲ ਕਰਵਾ ਜਾਂਦੇ ਨੇ।
ਅਸੀਂ ਇਹਨਾਂ ਦੇ ਭੁਲੇਖੇ 'ਚ ਆ ਗਏ, ਉਹ ਆਂਦੇ ਕੈਲੀਫੋਰਨੀਆ ਬਣ ਜੂ, ਉਹ ਆਂਦੇ ਇਨਕਲਾਬ ਆ ਜੂ। ਇਨਕਲਾਬ ਗੱਲ ਨਾਲ ਤਾਂ ਨਹੀਂ ਆਉਣਾ।
ਕਹਿੰਦੇ ਪੰਜਾਬ ਦੇ ਜੰਮਿਆਂ ਨੂੰ ਨਿਤ ਮਹਿਮਾ। ਪੰਜਾਬ ਦੇ ਪੰਜਾਬੀਅਤ ਦੀ ਗੱਲ ਕਰਨ ਵਾਲੇ ਅਮਿਤੋਜ ਸਿੰਘ ਮਾਨ ਜੀ ਸਾਡੇ ਨਾਲ ਮੌਜੂਦ ਹੈ। ਜਿਵੇਂ ਜਿਵੇਂ ਅਸੀਂ ਦੇਖਦੇ ਹਾਂ ਕਿ ਗਰਮੀ ਵੱਧ ਰਹੀ ਹੈ, ਉਵੇਂ ਉਵੇਂ ਹੀ ਭਾਈ ਗੁਰਜੀਤ ਸਿੰਘ ਜੀ ਦਾ ਖਿਆਲ ਵੀ ਲਗਾਤਾਰ ਮਨ ਦੇ ਵਿੱਚ ਆਉਂਦਾ ਹੈ, ਕਿਉਂਕਿ ਜਦੋਂ ਸਰਦੀਆਂ ਦੇ ਵਿੱਚ ਉਹਨਾਂ ਨੇ ਮੋਰਚਾ ਆਰੰਭਿਆ ਸੀ ਤਾਂ ਉਦੋਂ ਵੀ ਸਰਦੀ ਵੀ ਆਪਣੇ ਪਿੰਡੇ ਤੇ ਹੰਢਾਈ ਉਹਨਾਂ ਨੇ, ਝੱਖੜ ਤੂਫਾਨ ਹਨੇਰੀਆਂ ਵੀ ਆਈਆਂ, ਉਹ ਵੀ ਆਪਣੇ ਸਰੀਰ ਤੇ ਝੱਲੀਆਂ। ਹੁਣ ਜਿਵੇਂ ਜਿਵੇਂ ਮੋਰਚੇ ਬਾਰੇ ਸਾਰਿਆਂ ਨੂੰ ਪਤਾ ਲੱਗ ਗਿਆ ਕਿ ਸਮਾਣਾ ਟਾਵਰ ਮੋਰਚਾ ਲੱਗਿਆ ਹੋਇਆ, ਭਾਈ ਗੁਰਜੀਤ ਸਿੰਘ ਜੀ ਸਾਰੇ ਧਰਮਾਂ ਦੀ ਗੱਲ ਕਰਦੇ ਨੇ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਹੋ ਰਹੀਆਂ ਬੇਅਦਬੀਆਂ ਜਾਂ ਕੋਈ ਵੀ ਗ੍ਰੰਥ ਹੈ ਉਹਦੀਆਂ ਹੋ ਰਹੀਆਂ ਬੇਅਦਬੀਆਂ ਤੇ ਕਾਨੂੰਨ ਬਣ ਜਾਵੇ। ਹਾਲਾਂਕਿ ਉਹ ਉਹਨਾਂ ਦੀ ਮੰਗ ਨਹੀਂ, ਇਹ ਭਗਵੰਤ ਮਾਨ ਜੀ ਨੇ ਖੁਦ ਕਿਹਾ ਸੀ ਦੋ ਹਜ਼ਾਰ ਬਾਈ ਦੇ ਵਿੱਚ ਵੀ ਜੇ ਕਾਨੂੰਨ ਬਣ ਜਾਵੇ ਤਾਂ ਸਖਤ ਸਜ਼ਾ ਵੀ ਉਸ ਦਿੱਤੀ ਜਾ ਸਕਦੀ ਹੈ ਜਿਹੜੇ ਬੇਅਦਬੀਆਂ ਕਰਦੇ ਨੇ। ਅੱਜ ਅਮਿਤੋਜ ਸਿੰਘ ਮਾਨ ਜੀ ਲਗਾਤਾਰ ਮੋਰਚੇ ਦੇ ਵਿੱਚ ਪਹੁੰਚ ਕੇ ਉਹਨਾਂ ਸੁੱਤੇ ਹੋਏ ਲੋਕਾਂ ਦੀ ਜ਼ਮੀਰ ਨੂੰ ਜਗਾ ਰਹੇ ਨੇ ਜਿਹੜੇ ਅਜੇ ਤੱਕ ਮੋਰਚੇ ਵਿੱਚ ਪਹੁੰਚੇ ਨਹੀਂ ਹੈਗੇ। ਭਾਈ ਸਾਹਿਬ ਜੀ, ਕੀ ਕਹਿਣਾ ਚਾਹੋਗੇ? ਹੁਣ ਤੱਕ ਸਾਢੇ ਅੱਠ ਮਹੀਨੇ ਹੋ ਚੱਲੇ ਨੇ, ਭਾਈ ਗੁਰਜੀਤ ਸਿੰਘ ਜੀ ਨੇ ਇੱਕੋ ਹੀ ਮੰਗ ਕਰਦੇ, ਉਹ ਇਹ ਵੀ ਕਿਸੇ ਤੋਂ ਉਮੀਦ ਨਹੀਂ ਰੱਖਦੇ ਕਿ ਤੁਸੀਂ ਮੇਰੇ ਲਈ ਇਕੱਠ ਕਰਨਾ, ਉਹ ਕਹਿੰਦੇ ਜੇ ਗੁਰੂ ਨੂੰ ਪਿਆਰ ਕਰਦੇ ਹੋ ਤਾਂ ਆਓ।
ਬਿਲਕੁਲ ਸਹੀ ਗੱਲ ਹੈ। ਤੁਸੀਂ ਨਾ ਆ ਕਰਨ ਤੋਂ ਪਹਿਲਾਂ ਇੱਕ ਵਾਰੀ ਵਿਖਾਇਓ ਜੇ ਕਿਰਾ ਕਿੰਨਾ ਉੱਚੇ ਬੈਠੇ ਨੇ।
ਜੀ ਬਿਲਕੁਲ। ਚਾਰ ਸੌ ਫੁੱਟ ਟਾਵਰ ਜਿਹੜਾ ਉੱਚਾ ਹੈ।
ਔਰ ਸਿਰਫ ਚਾਰ ਸੌ ਫੁੱਟ ਦੀ ਗੱਲ ਨਹੀਂ ਗੀ, ਮੈਂ ਕਹੂੰਗਾ ਇਹ ਕਿਰਦਾਰ ਵਾਈਜ਼ ਵੀ ਸਾਥੋਂ ਬਹੁਤ ਉੱਚੇ ਹੋ ਗਏ ਨੇ।
ਬਿਲਕੁਲ ਜੀ ਹੂੰ
ਅਸੀਂ ਉਨੇ ਉੱਚੇ ਨਹੀਂ ਗੇ, ਅਸੀਂ ਉਵੇਂ ਨਹੀਂ ਲੜ ਪਾ ਰਹੇ ਆਪਦੇ ਗੁਰੂ ਲਈ ਜਿਵੇਂ ਉਹ ਲੜ ਰਹੇ ਨੇ।
ਹੂੰ
ਅਸੀਂ ਸਿਰਫ ਉਹਦਾ ਸਾਥ ਦੇਣ ਦੀ ਗੱਲ ਕਰ ਰਹੇ ਹਾਂ। ਇੱਕ ਬਹੁਤ ਮਸ਼ਹੂਰ ਫਿਲਾਸਫਰ ਸੀਗੇ ਖਲੀਲ ਜਿਬਰਾਨ, ਉਹਨਾਂ ਨੇ ਕਿਹਾ ਕਿਹਾ ਸੀ ਕਿ ਬੁਰਾਈ ਦੇ ਖਿਲਾਫ ਜਿਹਾਦ ਕਰੋ, ਲੜੋ।
ਹੂੰ
ਜੇ ਲੜ ਨਹੀਂ ਸਕਦੇ ਤਾਂ ਕਹੋ, ਕਹਿ ਵੀ ਨਹੀਂ ਸਕਦੇ ਤਾਂ ਸੋਚੋ, ਤੇ ਜੇ ਸੋਚ ਵੀ ਨਹੀਂ ਸਕਦੇ ਫਿਰ ਤੁਸੀਂ ਇਨਸਾਨ ਹੋਣ ਦੇ ਹੱਕਦਾਰ ਨਹੀਂ।
ਜੀ ਜੀ
ਤਾਂ ਮੈਂ ਕਹੂੰਗਾ ਉਹ ਲੜ ਰਹੇ ਨੇ ਇਸ ਕਾਨੂੰਨ ਨੂੰ ਬਣਾਉਣ ਲਈ।
ਹੂੰ
ਅਸੀਂ ਕਹਿ ਰਹੇ ਹਾਂ, ਬੋਲ ਰਹੇ ਹਾਂ, ਲੋਕਾਂ ਨੂੰ ਕਹਿ ਰਹੇ ਹਾਂ ਸੋਚ ਲਓ, ਤੇ ਸੋਚ ਕੇ ਇੱਕ ਫਿਜ਼ਾ ਇਹੋ ਜਿਹੀ ਚਿਤਰੋ ਕਿ ਕਾਨੂੰਨ ਬਣ ਜੇ।
ਹੂੰ ਜੀ ਹੂੰ
ਤੇ ਜੇ ਤੁਸੀਂ ਉਹ ਵੀ ਨਹੀਂ ਕਰੋਗੇ ਤਾਂ then I am sorry, ਤੁਸੀਂ ਇਨਸਾਨ ਹੋਣ ਦੇ ਹੱਕਦਾਰ ਨਹੀਂ ਗੇ।
ਤੁਸੀਂ ਇਹ ਵੀ ਗੱਲ ਕਹਿ ਰਹੇ ਹੋ ਕਿ ਜੇ ਅਸੀਂ ਬੇਅਦਬੀਆਂ ਦੀ ਹੀ ਗੱਲ ਕਰ ਲਈਏ ਕਿ ਦੋ ਹਜ਼ਾਰ ਪੰਦਰਾਂ ਤੋਂ ਸ਼ੁਰੂ ਹੋਈਆਂ ਤਾਂ ਅੱਜ ਤੱਕ ਇਨਸਾਫ ਮੰਗ ਰਹੇ ਹਾਂ। ਉਦੋਂ ਅਕਾਲੀਆਂ ਦੀ ਸਰਕਾਰ ਸੀ, ਉਹ ਰੋਕ ਵੀ ਸਕਦੇ ਸੀ, ਉਹ ਸਜ਼ਾਵਾਂ ਵੀ ਦਵਾ ਸਕਦੇ ਸੀ। ਫਿਰ ਲੋਕਾਂ ਦੇ ਵੀ ਤੁਸੀਂ ਗੱਲ ਕਰਦੇ ਕਿ ਲੋਕ ਖੁਦ ਵੀ ਜ਼ਿੰਮੇਵਾਰ ਨੇ। ਕਿਉਂ ਤੁਸੀਂ ਅੱਜ ਇਹ ਗੱਲ ਕਹੀ ਕਿ ਲੋਕ ਵੀ ਜ਼ਿੰਮੇਵਾਰ ਨੇ? ਤੇ ਜੇ ਅਸੀਂ ਉਹਨਾਂ ਸਰਕਾਰਾਂ ਦੀ ਗੱਲ ਕਰੀਏ ਜਿਨ੍ਹਾਂ ਦੇ ਉਸ ਸਮੇਂ ਮੌਜੂਦਾ ਸਰਕਾਰ ਸੀ ਤੇ ਬੇਅਦਬੀਆਂ ਹੋਈਆਂ, ਕੀ ਇਹ ਧਰਮਾਂ ਦੇ ਨਾਂ ਤੇ ਰਾਜਨੀਤੀ ਕਰਨਾ ਚਾਹੁੰਦੇ ਨੇ ਜਾਂ ਇਹ ਮੁੱਦਿਆਂ ਤੇ ਲੜਾਉਣਾ ਹੀ ਜਾਣਦੇ?
ਬੇਟਾ ਦੋ ਗੱਲਾਂ ਨੇ ਤੁਹਾਡੀਆਂ। ਪਹਿਲੀ ਗੱਲ ਹੈ ਕਿ ਲੋਕ ਕਿਉਂ ਜ਼ਿੰਮੇਦਾਰ ਨੇ। ਦੇਖੋ, ਮੈਂ ਨਹੀਂ ਕਹਿ ਰਿਹਾ ਕਿ ਪਿਛਲਾ ਜਿਹੜਾ ਬੇਅਦਬੀ ਦਾ ਮੋਰਚਾ ਸੀ ਉਹ ਲੋਕਾਂ ਨੇ ਵੇਚਿਆ, ਪਰ ਕਿਸੇ ਨੇ ਵੀ ਵੇਚਤਾ।
ਜੀ ਹੂੰ
ਕੀ ਲੋਕਾਂ ਨੂੰ ਉਹਦਾ ਪਤਾ ਨਹੀਂ? ਜਿਹੜੀਆਂ ਸਰਕਾਰਾਂ ਨੇ ਵਾਅਦਾ ਕੀਤਾ, ਪਹਿਲੀ ਨੇ, ਫਿਰ ਬਾਅਦ ਵਾਲੀ ਨੇ ਤੇ ਹੁਣ ਵਾਲੀ ਨੇ, ਕੀ ਇਹ ਲੋਕਾਂ ਨੂੰ ਪਤਾ ਨਹੀਂ?
ਹੂੰ ਬਿਲਕੁਲ ਹੂੰ
ਜੇ ਸਾਰੀਆਂ ਗੱਲਾਂ ਪਤਾ ਹੈ ਤਾਂ ਫਿਰ ਆਪਾਂ ਚੁੱਪ ਕਿਉਂ ਕਰੇ ਬੈਠੇ ਆ?
ਹੂੰ ਜੀ
ਫਿਰ ਆਪਾਂ ਪੁੱਛਦੇ ਕਿਉਂ ਨਹੀਂ? ਚੁੱਪ ਕਿਵੇਂ? ਮੈਂ ਇਹ ਨਹੀਂ ਆਖ ਰਿਹਾ ਕਿ ਸੜਕਾਂ ਤੇ ਭੱਜਣ ਲੱਗ ਜਾਓ, ਨਹੀਂ।
ਹੂੰ
ਇਹ ਜਿਹੜੇ ਲੀਡਰ ਨੇ, ਜਿਹੜੇ ਰਿਪਰੈਜ਼ੈਂਟੇਟਿਵ ਨੇ, ਸਰਕਾਰਾਂ ਨੇ, ਜਿਹੜੀ ਪਾਰਟੀਆਂ ਦੇ ਨੇ, ਇਹਨਾਂ ਦੇ ਅਹੁਦੇਦਾਰਾਂ ਨੂੰ ਜਦੋਂ ਕਿਤੇ ਸਾਡੇ ਸਾਹਮਣੇ ਆਉਣ ਆਪਾਂ ਪੁੱਛ ਨਹੀਂ ਸਕਦੇ।
ਹੂੰ ਬਿਲਕੁਲ।
ਮੈਂ ਤੁਹਾਨੂੰ ਸ਼ਰਤੀਆ ਆਣਾ, ਇਹਨਾਂ ਤੋਂ ਇੱਕ ਇੱਕ ਬੰਦਾ ਸਾਡੇ ਚੋਂ ਖੜਾ ਹੋ ਕੇ ਕਦੇ ਵੀ ਪੁੱਛ ਲੇ ਕਿ ਯਾਰ ਤੂੰ ਵਾਅਦਾ ਕੀਤਾ ਸੀ ਮੁੱਖ ਮੰਤਰੀ ਸਾਹਿਬ ਜਾਂ ਕੋਈ ਐਮਐਲਏ ਤੋਂ ਉਹਨੂੰ ਕਹਿ ਦਈਏ ਤੁਹਾਡੇ ਮੁੱਖ ਮੰਤਰੀ ਨੇ, ਤੁਹਾਡੇ ਕਨਵੀਨਰ ਨੇ ਕਿਹਾ ਸੀ, ਬਣਾ ਕਿਉਂ ਨਹੀਂ ਰਹੇਗੇ?
ਹੂੰ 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 ਹੂੰ
ਜਾਂ ਤਾਂ ਸਾਨੂੰ ਵਜ੍ਹਾ ਦੱਸ ਦਿਓ ਕਿ ਆਹ ਰੀਜ਼ਨ ਹੈ ਅਸੀਂ ਨਹੀਂ ਬਣਾ ਰਹੇ।
ਜੀ
ਪਹਿਲਾਂ ਕੇਂਦਰ ਸਰਕਾਰ ਨੇ ਕਿਹਾ ਸੀ ਕਿ ਇਕੱਲੇ ਸਿੱਖ ਧਰਮ ਲਈ ਨਹੀਂ ਬਣਾ ਸਕਦੇ, ਉਦੋਂ ਦੀ ਸਰਕਾਰ ਨੇ ਸਰਬ ਧਰਮ ਕਰਕੇ ਭੇਜਤਾ, ਲਿਖ ਵੀ ਦਿੱਤਾ।
ਹਾਂ ਬਿਲਕੁਲ। ਹੂੰ
ਫੇਰ ਆਂਦੇ ਨਹੀਂ ਜੀ ਇਹ ਤਾਂ ਸੈਂਟਰ ਨੇ ਤਾਂ ਉੱਤੋਂ ਗਿਆ, ਸਟੇਟ ਨੇ ਭੇਜਤਾ, ਉੱਥੇ ਰੋਕ ਲਿਆ। ਅਸੀਂ ਆਨੇ ਆ ਸੈਂਟਰ ਦੀ ਲੋੜ ਹੀ ਨਹੀਂ, ਸਟੇਟ ਬਣਾ ਸਕਦੀ ਹੈ।
ਹੂੰ
ਬੜੀਆਂ ਸਟੇਟਾਂ ਨੇ ਬਣਾਏ ਨੇ, ਆ ਯੂਪੀ ਨੇ ਬਣਾਇਆ ਧਰਮ ਪਰਿਵਰਤਨ ਤੇ, ਉਹਨੇ ਬੰਗਾਲ ਨੇ ਬਣਾਇਆ ਰੇਪ ਤੇ, ਆ ਹੁਣੇ ਜੇ ਹਿਮਾਚਲ ਨੇ ਬਣਾਇਆ, ਤੁਸੀਂ ਬਣਾ ਦਿਓ ਔਰ ਬਾਕੀ ਦੇਸ਼ ਲਈ ਇਹ ਨਜ਼ੀਰ ਬਣੇ, ਉਦਾਹਰਣ ਬਣੇ, ਕਰ ਲਓ।
ਹੂੰ ਬਿਲਕੁਲ, ਟੇਬਲ ਟਾਕ ਤੇ ਗੱਲ ਵੀ ਹੋ ਰਹੀ ਹੈ ਜੀ। ਹੂੰ ਹੂੰ ਬਿਲਕੁਲ ਬਿਲਕੁਲ, ਨਸ਼ਿਆਂ ਤੇ।
ਤੇ ਜੇ ਫੇਰ ਵੀ ਨਹੀਂ ਕਰਨਾ ਤਾਂ ਕੀ ਆਪਾਂ ਇਹਨਾਂ ਤੋਂ ਪੁੱਛਾਂਗੇ ਨਹੀਂ?
ਹੂੰ ਬਿਲਕੁਲ।
ਇਹਨਾਂ ਨੂੰ ਸਾਹਮਣੇ ਖੜ ਕੇ ਅੱਖ 'ਚ ਅੱਖ ਪਾ ਕੇ ਪੁੱਛਾਂਗੇ ਨਹੀਂ, ਦੱਸ ਤੁਸੀਂ ਕਿਹਾ ਸੀ ਕਿ ਨਹੀਂ ਕਿਹਾ ਸੀ, ਉਦੋਂ ਗਲਤ ਸੀ, ਉਦੋਂ ਝੂਠ ਬੋਲ ਰਹੇ ਸੀ ਜਾਂ ਹੁਣ ਬੋਲ ਰਹੇ ਹੋ, ਇਹ ਗੱਲ ਦੱਸ ਕੇ ਜਾ।
ਹੂੰ ਜੀ।
ਜਦੋਂ ਜਨਤਕ ਤੌਰ ਤੇ ਖੜਾ ਹੋਵੇ ਕੋਈ ਔਰ ਉਹਨੂੰ ਵੀਹ ਬੰਦੇ ਪੁੱਛਣ, ਮੰਨ ਲਓ ਮੈਂ ਕੁਝ ਗਲਤ ਕਿਹਾ ਸੀ, ਅੱਜ ਮੈਂ ਗਲਤ ਕਰ ਰਿਹਾ, ਮੈਨੂੰ ਸਾਹਮਣੇ ਸੰਗਤ ਖੜੀ ਹੋ ਜੇ ਪੁੱਛੇ ਦੱਸ ਭਾਈ ਕੀ ਮਤਲਬ ਹੈ, ਮੈਂ ਨਹੀਂ ਆ ਰਿਹਾ ਉਹਨੂੰ ਕੁੱਟੋ, ਮੈਂ ਨਹੀਂ ਆ ਰਿਹਾ ਉਹਦੇ ਕੱਪੜੇ ਪਾੜੋ, ਪਰ ਪੁੱਛ ਤਾਂ ਸਕਦੇ ਐ, ਅੱਖ ਚ ਅੱਖ ਪਾ ਕੇ ਕਹਿ ਤਾਂ ਸਕਦੇ ਆ ਕਿ ਬੰਦਿਆਂ ਰੱਬ ਦਾ ਵੇਖਿਓ ਜੇ ਨੀਵੀਂ ਪੈਂਦੀ।
ਹੂੰ ਬਿਲਕੁਲ।
ਤੇ ਫੇਰ ਜਦੋਂ ਉਹ ਬੰਦਾ ਆਪਦੀ ਅਸੈਂਬਲੀ 'ਚ ਜਾਊ, ਆਪਦੀ ਪਾਰਟੀ 'ਚ ਜਾਊ, ਬੰਦੇ ਦੇ ਪੁੱਤ ਬਣ ਕੇ ਕਰਨਗੇ।
ਪਰ ਜਿਹੜੀ ਵੀ ਮੌਜੂਦਾ ਮੌਜੂਦਾ ਸਰਕਾਰ ਆਉਂਦੀ ਹੈ, ਉਹ ਹਮੇਸ਼ਾ ਇਸੇ ਮੁੱਦੇ ਤੇ ਹੀ ਰਾਜਨੀਤੀ ਤੇ ਸੱਤਾ ਤੇ ਬੈਠਦੀ ਹੈ।
ਇਸ ਕਰਕੇ ਮੈਂ ਕਿਹਾ ਸੀ ਬੇਟਾ ਇਹਦਾ ਮਤਲਬ ਹੀ ਆ ਹੈ ਕਿ ਅਸੀਂ ਫੇਰ ਉਸ ਗੱਲ ਨੂੰ ਇੱਕ ਵਾਰੀ ਪੁੱਛ ਕੇ ਛੱਡ ਨਾ ਦਈਏ, ਅਸੀਂ ਪੁੱਛਦੇ ਰਹੀਏ, ਵਾਰ-ਵਾਰ ਪੁੱਛੀਏ।
ਹੂੰ
ਦੁਨੀਆ ਦੀ ਡੈਮੋਕ੍ਰੇਸੀ ਹੈ ਜਿਹੜੀ, ਉਹ ਕਦੇ ਵੀ ਪੰਜ ਸਾਲ ਜਾਂ ਚਾਰ ਸਾਲ ਲਈ ਪਾ ਕੇ ਅਵੇਸਲੀ ਨਹੀਂ ਹੋ ਜਾਂਦੀ। ਜਿਹੜੀ ਵਿਕਸਿਤ ਡੈਮੋਕ੍ਰੇਸੀਜ਼ ਨੇ, ਉੱਥੇ ਤੁਹਾਨੂੰ ਵਾਰ-ਵਾਰ ਪੁੱਛਣਾ ਪੈਂਦਾ ਹੈ, ਯਾਦ ਦਿਲਾਉਣਾ ਪੈਂਦਾ ਹੈ, ਕਹਿਣਾ ਪੈਂਦਾ ਹੈ ਕਿ ਆਹ ਵਾਅਦਾ ਸੀ, ਆਹ ਤੁਹਾਡੀ ਪਾਲਿਸੀ ਸੀ, ਕਿਉਂ ਨਹੀਂ ਕਰ ਰਹੇ ਪੂਰਾ, ਜਾਂ ਉਦੋਂ ਕਿਉਂ ਕਿਹਾ ਸੀ ਦੱਸ ਦਿਓ। ਜਦੋਂ ਆਪਾਂ ਇਹ ਪ੍ਰੈਕਟਿਸ ਕਰਨ ਲੱਗ ਗਏ, ਤੁਸੀਂ ਬਲੀਵ ਕਰਿਓ ਜੇ ਸਾਰਾ ਕੁਝ ਹੋ ਜੂ। ਮੈਂ ਹੁਣੇ ਜੇ ਸੀ ਉਧਰ ਤਲਵੰਡੀ ਸਾਬੋ ਵੱਲ, ਤਾਂ ਮੈਨੂੰ ਉੱਥੇ ਆਂਦੇ ਜੀ ਤੁਸੀਂ ਜਿਵੇਂ ਕਹਿ ਰਹੇ ਹੋ ਘੇਰੋ, ਅਸੀਂ ਘੇਰਿਆ ਸੀ ਬੀਬੀ ਬਲਜਿੰਦਰ ਕੌਰ ਨੂੰ, ਉਹਨਾਂ ਦੀ ਕਨਸਟੀਟਿਊਂਸੀ ਸੀ।
ਹੂੰ ਹੂੰ
ਮੈਂ ਕਿਹਾ ਕੀ ਘੇਰਿਆ ਸੀ? ਆਂਦੇ ਅਸੀਂ ਪੁੱਛਿਆ ਹਜ਼ਾਰ ਰੁਪਈਆ ਕਿਉਂ ਨਹੀਂ ਦਿੱਤਾ। ਮੈਂ ਕਿਹਾ ਚਲੋ ਤੁਸੀਂ ਪੁੱਛ ਤਾਂ ਲਿਆ, ਪਰ ਜੇ ਉਦੋਂ ਪੁੱਛ ਲੈਂਦੇ ਜਦੋਂ ਉਹਨਾਂ ਨੇ ਵਾਅਦਾ ਕੀਤਾ ਸੀ ਕਿ ਭਾਈ ਇਹ ਪੈਸਾ ਕਿੱਥੋਂ ਆਊਗਾ, ਤਾਂ ਅੱਜ ਤੁਹਾਨੂੰ ਉਹ ਪੈਸਾ ਜਾਂ ਤਾਂ ਮਿਲਦਾ ਜਾਂ ਇਹ ਉਦੋਂ ਹੀ ਕਹਿ ਦਿੰਦੇ ਕਿ ਸਾਤੋਂ ਗਲਤ ਕਿਹਾ ਗਿਆ। ਅਸੀਂ ਜਿੰਨਾ ਚਿਰ ਜਾਗਰਤ ਨਹੀਂ ਹੋਵਾਂਗੇ, ਇਹ ਸਾਡੇ ਨਾਲ ਝੂਠ ਬੋਲਣਗੇ।
ਹੂੰ
ਜਿਵੇਂ ਇੱਥੇ ਹੀ ਖੜ ਕੇ ਇੱਕ ਲੀਡਰ ਆਇਆ ਸੀ, ਹੁਣ ਮੈਂ ਨਾਂ ਤਾਂ ਕੀ ਲੈਣਾ, ਉਹ ਆਂਦਾ ਅਸੀਂ ਉੱਤੋਂ ਤਾਂ ਨਹੀਂ ਡਿੱਗੇ, ਲੋਕਾਂ ਨੇ ਹੀ ਚੁਣੇ ਐ, ਹੁਣ ਤੁਸੀਂ ਸਾਨੂੰ ਗਾਲਾਂ ਕੱਢੀ ਜਾਂਦੇ ਹੋ।
ਹੂੰ
ਇਹੀ ਗੱਲ ਮੈਂ ਲੋਕਾਂ ਨੂੰ ਕਹਿ ਰਿਹਾ ਕਿ ਜਦੋਂ ਆਪਾਂ ਨੂੰ ਆਂਹਦੇ ਨੇ ਕਿ ਸਾਨੂੰ ਤੁਸੀਂ ਚੁਣਿਆ, ਅਸੀਂ ਜੋ ਵੀ ਕਰ ਰਹੇ ਹਾਂ ਤੁਹਾਡੇ ਕਰਕੇ ਕਰ ਰਹੇ ਹਾਂ, ਤਾਂ ਅਸੀਂ ਕਹੀਏ ਤਾਂ ਸਹੀ।
ਹੁਣ ਫੇਰ ਜਤਾਤਾ।
ਨਹੀਂ, ਇਹ ਜਤਾਉਣਾ ਤਾਂ ਖੈਰ ਇਹ ਜਿਹੜੇ ਬਾਈ ਇਲੈਕਸ਼ਨ ਹੈ, ਇਹ ਤਾਂ ਜਲਵਾ ਹੀ ਹੋਰ ਹੈ। ਇਹ ਚ ਤਾਂ ਮਤਲਬ ਇਹ ਹੋਇਆ ਹੈ ਕਿ ਪਹਿਲੀ ਵਾਰੀ ਹੋਇਆ ਹੈ ਕਿ ਆਪ ਪਾਰਟੀ ਤੇ ਬੀਜੇਪੀ ਇਕੱਠੀ ਹੋਊਗੀ, ਪਰ ਜਿਹੜੇ ਹਾਰੇ ਨੇ ਕਾਂਗਰਸ ਵਾਲੇ, ਉਹਨਾਂ ਨੇ ਤਾਂ ਇਦੂੰ ਵੀ ਵੱਡੇ ਵੱਡੇ ਚੰਦ ਚਾੜ੍ਹੇ ਨੇ, ਸੋ ਉਹਦਾ ਤਾਂ ਕੋਈ ਅਫਸੋਸ ਨਹੀਂ। ਪਰ ਗੱਲ ਇਹ ਹੈ ਕਿ ਇਲੈਕਸ਼ਨ 'ਚ ਆਪਾਂ ਇੰਨਾ ਵੇਖ ਰਹੇ ਹਾਂ ਡੇਢ ਦੋ ਮਹੀਨਿਆਂ ਤੋਂ, ਕੋਈ ਮੁੱਦੇ ਦੀ ਗੱਲ ਹੋਈ ਹੈ? ਉਸੇ ਲੁਧਿਆਣੇ 'ਚ ਅਸੀਂ ਮੋਰਚਾ ਲਾਇਆ ਸੀ ਬੁੱਢੇ ਦਰਿਆ ਦਾ, ਕਿਸੇ ਨੇ ਗੱਲ ਕੀਤੀ ਕਿ ਬੁੱਢਾ ਦਰਿਆ ਕਿਵੇਂ ਸਾਫ਼ ਹੋਊਗਾ?
ਜੀ
ਉਸੇ ਲੁਧਿਆਣੇ 'ਚ ਪਤਾ ਹੀ ਨਹੀਂ ਕਿੱਡੀ ਗਿਣਤੀ 'ਚ ਪ੍ਰਵਾਸੀ ਪਹੁੰਚ ਗਏ ਨੇ, ਕਿਸੇ ਨੇ ਗੱਲ ਕੀਤੀ ਕਿ ਪੰਜਾਬ ਪੰਜਾਬੀਆਂ ਦਾ ਕਿਵੇਂ ਰਹੂਗਾ? ਇਹ ਦੋ ਗੱਲਾਂ ਵੱਡੀਆਂ ਸੀ, ਕਿਸੇ ਨੇ ਲੁਧਿਆਣੇ 'ਚ ਕੀਤੀਆਂ? ਨਹੀਂ ਕੀਤੀਆਂ।
ਮਾਨ ਸਾਹਿਬ, ਤੁਸੀਂ ਦੇਖਦੇ ਹੋ ਕੋਈ ਵੀ ਪੰਜਾਬ ਦੇ ਵਿੱਚ ਮੁੱਦਾ ਹੋਵੇ, ਉਹਨੂੰ ਹੱਲ ਕਰਵਾਉਣ ਲਈ ਜਦੋਜਹਿਦ ਬਹੁਤ ਕੀਤੀ ਜਾਂਦੀ ਆ, ਪਰ ਲੰਮਾ ਸਮਾਂ ਲੱਗ ਜਾਂਦਾ, ਹੱਲ ਵੱਲ ਨਹੀਂ ਜਾਂਦਾ।
ਆ ਹੁਣੇ ਜੇ ਨਾ ਮੈਨੂੰ ਕਿਸੇ ਨੇ ਦੱਸਿਆ, ਸਿਐਟਲ ਦੀ ਗੱਲ ਹੈ ਸ਼ਾਇਦ ਅਮਰੀਕਾ ਚੋਂ, ਆਂਹਦੇ ਨਾ ਉਹਨਾਂ ਦੀ ਇੱਕ ਫੈਕਟਰੀ ਪਾਣੀ ਗੰਦਾ ਕਰ ਰਹੀ ਸੀ।
ਜੀ।
ਕੁਝ ਕੁ ਲੋਕ, ਮੈਨੂੰ ਲੱਗਦਾ ਪੰਜਾਹ ਤੋਂ ਸੱਠ ਲੋਕ ਸੀ, ਉਹਨਾਂ ਦੇ ਇਕੱਠੇ ਹੋ ਕੇ ਚਲੇ ਗਏ ਮੇਅਰ ਕੋਲੇ। ਉਹਨੂੰ ਕਿਹਾ ਮੇਅਰਾਂ ਦਾ, "Just give me two days." ਉਹਨੇ ਦੋ ਦਿਨਾਂ ਬਾਅਦ ਇੱਕ ਕਮੇਟੀ ਬਣਾਤੀ, ਉਹਨਾਂ ਨੂੰ ਆਂਹਦਾ ਜੀ ਹੁਣ ਦੋ ਕੁ ਹਫ਼ਤੇ ਲੱਗਣਗੇ। ਦੋ ਹਫ਼ਤਿਆਂ 'ਚ ਉਹਦੀ ਰਿਪੋਰਟ ਆ ਗਈ, ਉਹ ਫੈਕਟਰੀ ਬੰਦ ਹੋ ਗਈ। ਆ ਅਸੀਂ ਰੌਲਾ ਪਾ ਪਾ ਮਰ ਗਏ। ਸਾਰੇ ਪੰਜਾਬ 'ਚ ਇਹਨਾਂ ਨੇ ਨਾਕੇਬੰਦੀਆਂ ਕਰਤੀਆਂ, ਲੋਕ ਨਹੀਂ ਆਉਣ ਦਿੱਤੇ ਕਿ ਬੁੱਢੇ ਨਾਲੇ ਦੇ ਜਿਹੜੇ ਤਿੰਨ ਸੈਂਟਰ ਨੇ, ਤਾਜਪੁਰ ਰੋਡ ਵਾਲਾ, ਬਹਾਦਰ ਕੇ ਵਾਲਾ, ਇਹ ਜਿਹੜਾ ਫੋਕਲ ਪੁਆਇੰਟ ਆ, ਇਹ ਜਿਹੜੇ ਸੈਂਟਰ ਨੇ ਇਹ ਗੈਰ ਕਾਨੂੰਨੀ ਤਰੀਕੇ ਨਾਲ ਸਾਢੇ ਦਸ ਕਰੋੜ ਲੀਟਰ ਪਾਣੀ ਹਰ ਰੋਜ਼ ਦਾ ਗੰਦਾ ਪਾ ਰਹੇ ਨੇ, ਇਹਨਾਂ ਨੂੰ ਰੋਕੋ। ਮਾਂ ਦੇ ਪੁੱਤਾਂ ਨੇ ਸਾਹਮਣੇ ਖੜ ਕੇ ਵਾਅਦਾ ਕੀਤਾ ਕਿ ਬੰਦ ਕਰ ਦਿਆਂਗੇ ਸੱਤਾਂ ਦਿਨਾਂ 'ਚ। ਹੋ ਗਈ ਗੱਲ। ਉਹ ਫਿਰਦੇ ਤੁਰੇ ਉੱਥੇ ਔਰ ਤੁਹਾਡੇ ਕਹਿਣ ਮੁਤਾਬਕ ਜਿੱਤ ਵੀ ਗਏ ਉਸੇ ਸ਼ਹਿਰ 'ਚ। ਔਰ ਉਹ ਸੀਚੇਵਾਲ ਜੋ ਡਰਾਮਾ ਕਰ ਰਿਹਾ ਹੈ, ਉੱਥੋਂ ਗਾਰ ਕੱਢੀ ਜਾ ਰਿਹਾ ਹੈ, ਗਾਰ, ਜਦ ਕਿ ਕੈਮੀਕਲ ਲੈਡ ਪੈਦਾ ਹੁੰਦਾ ਜਿਹੜਾ ਅਰਸੈਨਿਕ ਪੈਦਾ ਹੁੰਦਾ, ਉਹ ਗੋਹੇ ਨਾਲ ਪੈਦਾ ਹੁੰਦਾ ਜਾਂ ਸੀਵਰੇਜ ਨਾਲ? ਉਹ ਕੈਮੀਕਲ ਨਾਲ ਪੈਦਾ ਹੁੰਦਾ ਜਿਹੜਾ ਫੈਕਟਰੀ ਪਾਉਂਦੀ, ਉਹ ਵੀ ਡਾਈਂਗ ਫੈਕਟਰੀ। ਉਹ ਗਾਰ ਕੱਢ ਕੇ ਉਹ ਕੈਮੀਕਲ ਜਦੋਂ ਸਿੱਧਾ ਡਿੱਗਦਾ ਉੱਥੇ, ਉਹ ਥੱਲੇ ਜਾਂਦਾ, ਸਭ ਤੋਂ ਪਹਿਲਾਂ ਲੁਧਿਆਣੇ ਵਾਲਿਆਂ ਨੂੰ ਮਾਰੂ। ਕੋਈ ਬੋਲਦਾ ਨਹੀਂ, ਅਸੀਂ ਤਾਂ ਬੋਲੀ ਹੀ ਜਾਂਦੇ ਆ। ਸਾਡਾ ਸਭ ਤੋਂ ਵੱਡਾ ਕੰਮ ਕੀ ਹੈ, ਜੋ ਅਸੀਂ ਸ਼ਹਿਰ ਸ਼ਹਿਰ, ਪਿੰਡ ਪਿੰਡ ਔਰ ਹਰ ਮੋਰਚੇ ਤੇ ਜਾ ਰਹੇ ਹਾਂ ਕਿ ਬੰਦਿਓ ਰੱਬ ਦਿਓ, ਜੇ ਹਾਲਤ ਸੁਧਾਰਨੀ ਹੈ ਬੋਲੋ, ਆਪਦੇ ਛੋਟੇ ਛੋਟੇ ਸਵਾਰਥਾਂ ਚੋਂ ਬਾਹਰ ਨਿਕਲੋ। ਮੈਂ ਅਮਰੀਕਾ, ਕੈਨੇਡਾ, ਆਸਟ੍ਰੇਲੀਆ ਸਾਰੇ ਵੇਖੇ ਨੇ, ਇਹ ਲੀਡਰਾਂ ਨੇ ਚੰਗੇ ਨਹੀਂ ਕੀਤੇ, ਇਹ ਉੱਥੋਂ ਦੇ ਲੋਕਾਂ ਨੇ ਚੰਗੇ ਕੀਤੇ ਆ। ਲੋਕ ਜਾਗਦੇ ਨੇ, ਉਹ ਬੋਲਦੇ ਨੇ, ਉਹ ਆਂਹਦੇ ਨੇ ਸਾਨੂੰ ਇਹੋ ਜਿਹਾ ਬੰਦਾ ਚਾਹੀਦਾ। ਮੈਨੂੰ ਦੱਸੋ, ਅਸੀਂ ਕੋਈ ਵੀ ਚੀਜ਼ ਆ, ਚਾਹੇ ਫਿਲਮ ਹੋਵੇ, ਚਾਹੇ ਗਾਣਾ ਹੋਵੇ, ਚਾਹੇ ਰੋਟੀ ਹੋਵੇ, ਚਾਹੇ ਕੋਈ ਵੀ ਚੀਜ਼ ਹੋਵੇ, ਆਪਾਂ ਮੰਗ ਕੇ ਲੈਂਦੇ ਆ ਨਾ।
ਡਿਮਾਂਡ ਤਾਂ ਸਪਲਾਈ ਹੋਊ। ਤੇ ਅਸੀਂ ਇਹ ਚੀਜ਼ਾਂ ਨਹੀਂ ਮੰਗ ਸਕਦੇ? ਸਾਨੂੰ ਸਰਕਾਰ ਇਹੋ ਜਿਹੀ ਚਾਹੀਦੀ, ਸਾਨੂੰ ਕਾਨੂੰਨ ਆ ਚਾਹੀਦਾ, ਸਾਡੀਆਂ ਨੀਤੀਆਂ ਆਹ ਚਾਹੀਦੀਆਂ, ਇਹ ਬੋਲਦੇ ਨਹੀਂ ਅਸੀਂ। ਅਗੇ ਜੀ ਇਨਕਲਾਬ ਆਜੂ, ਆ ਗਿਆ ਇਨਕਲਾਬ, ਵੇਖ ਲਓ।
ਮੋਰਚਾ ਹੁਣ ਹੱਲ ਵੱਲ ਜਾ ਰਿਹਾ, ਮੀਟਿੰਗਾਂ ਵੀ ਹੋ ਰਹੀਆਂ, ਜਿੱਥੇ ਤੁਸੀਂ ਪਹਿਲਾਂ ਚੌਂਕ ਵੀ ਘੇਰਿਆ ਤਾਂ ਉਸ ਤੋਂ ਬਾਅਦ ਵੀ ਥੋੜੀ ਸਰਕਾਰ ਐਕਟੀਵੇਟ ਹੋਈ ਆ, ਉਹਨਾਂ ਕੋਲ ਫਾਈਲ ਵੀ ਗਈ ਹੈ। ਕੀ ਹੁਣ ਅੱਗੇ ਜਿਹੜਾ
ਇਹ ਮੋਰਚਾ ਨਾ ਤਾਂ ਮੈਂ ਬਣਾ ਸਕਦਾ, ਭਾਈ ਸਾਹਿਬ ਦਾ ਤਪ ਉਧਰ ਨੂੰ ਵਧਾ ਜ਼ਰੂਰ ਰਿਹਾ। ਇਹ ਇੱਕੋ ਇੱਕੋ ਸ਼ਕਤੀ ਹੈ ਜੋ ਬਣਾ ਸਕਦੀ ਹੈ, ਉਹ ਹੈ ਲੋਕਾਂ ਦੀ ਸ਼ਕਤੀ ਜੋ ਆ ਖੜੇ ਨੇ। ਜਿਸ ਕਿਉਂਕਿ ਲੋਕਾਂ ਦੀ ਸ਼ਕਤੀ ਅਸੀਮ ਹੁੰਦੀ ਹੈ। ਸਰਕਾਰਾਂ ਜਿਹੜੀਆਂ ਫੈਸਲੇ ਕਰਦੀਆਂ ਨੇ, ਉਹਨੇ ਲੋਕ ਨਹੀਂ ਚੁਣੇ, ਲੋਕਾਂ ਨੇ ਸਰਕਾਰ ਚੁਣੀ ਹੈ। ਤੇ ਜਦੋਂ ਲੋਕ ਕਹਿਣਗੇ, ਲੋਕਾਂ ਦਾ ਜੁੜਾਵ ਹੋ ਜਾਊਗਾ ਵੱਡੇ ਲੈਵਲ ਤੇ, ਇਹਨਾਂ ਦਾ ਪਿਓ ਵੀ ਕਰੂਗਾ, ਕਰਨਾ ਪਊਗਾ, ਨਹੀਂ ਤਾਂ ਫਿਰ ਜਾਣਗੇ ਔਰ ਜਿਹੜੇ ਨਵੇਂ ਆਉਣਗੇ ਇਸੇ ਸ਼ਰਤ ਤੇ ਆਉਣਗੇ। ਸੋ ਇਹ ਲੋਕਾਂ ਤੇ ਹੈ। ਮੈਂ ਵੀਹ ਵਾਰੀ ਕਹਿੰਦਾ ਇਹਨਾਂ ਨੂੰ, ਓਏ ਕੋਈ ਸਾਡੇ ਹਾਕਮ ਨਹੀਂ ਗੇ, ਇਹ ਸਾਡੇ ਸਰਵੈਂਟ ਹੈ। ਜਿਵੇਂ ਹਰ ਐਸਪੀ, ਡੀਐਸਪੀ, ਡੀਸੀ ਨੂੰ ਪਬਲਿਕ ਸਰਵੈਂਟ ਕਿਹਾ ਜਾਂਦਾ ਹੈ, they are public servant. Public ਦਾ ਪੈਸਾ ਇਹਨਾਂ ਨੂੰ ਤਨਖਾਹ ਦੇ ਤੌਰ ਤੇ ਦਿੱਤਾ ਜਾਂਦਾ ਤੇ ਐਮਐਲਏ, ਐਮਪੀ, ਆ ਮਿਨਿਸਟਰ, ਮੁੱਖ ਮੰਤਰੀ ਨੂੰ ਵੀ ਤਾਂ ਉਹੀ ਪੈਸਾ ਜਾਂਦਾ ਹੈ। ਇਹਨਾਂ ਦੀਆਂ ਗੱਡੀਆਂ ਸਾਡੇ ਜੇਬ ਚੋਂ ਨਿਕਲੇ ਪੈਸੇ ਦੀਆਂ ਨੇ, ਤਾਂ ਅਸੀਂ ਆਪਦੇ ਜਿਹੜਾ ਵੀ ਸਾਡਾ ਸਰਵੈਂਟ ਉਹਨੂੰ ਕਵਾਂਗੇ ਨਹੀਂ, ਪਬਲਿਕ ਕਹੂਗੀ ਨਹੀਂ ਪਬਲਿਕ ਸਰਵੈਂਟ ਨੂੰ ਕਿਆ ਕਰ।
ਭਾਈ ਗੁਰਜੀਤ ਸਿੰਘ ਜੀ ਦੀ ਹਾਲਤ ਵੀ ਨਹੀਂ ਦੇਖੀ ਜਾ ਰਹੀ ਕਿ ਪਹਿਲਾਂ ਹਾਲਤ ਬਹੁਤ ਉਹਨਾਂ ਦੀ ਗੰਭੀਰ ਸੀ, ਖੂਨ ਦੀਆਂ ਉਲਟੀਆਂ ਵੀ ਆਈਆਂ, ਕੀ ਇਹ ਨਹੀਂ ਦੇਖ ਰਿਹਾ ਸਰਕਾਰ ਨੂੰ?
ਬਸ ਆਹੀ ਦੁੱਖ ਦੀ ਗੱਲ ਹੈ।
ਸਮਾਣਾ ਦੇ ਵਿੱਚ ਭਗਵੰਤ ਮਾਨ ਜੀ ਆਉਂਦੇ ਨੇ, ਦੂਜੇ ਮੋਰਚੇ ਦਾ ਹੱਲ ਕਰਵਾ ਜਾਂਦੇ ਨੇ, ਇੱਧਰ ਪੈਰ ਵੀ ਨਹੀਂ।
ਉਸ ਮੋਰਚੇ ਤੇ ਵੀ ਆ ਮੰਦਿਰ ਦੇ ਸਾਹਮਣੇ ਬੈਠੇ ਸੀ ਵਿਚਾਰੇ, ਇੱਕ ਮਹੀਨੇ ਦੇ ਬੈਠੇ ਰਹੇ ਸੀ। ਜਿੱਦਣ ਜਾ ਕੇ ਸੜਕ ਤੇ ਬੈਠੇ, ਨਾਲ ਹੀ ਆ ਕੇ ਇਹਨਾਂ ਨਾਲ ਸੱਦਾ ਪੱਤਰ ਹੋ ਗਿਆ ਕਿ ਅਸੀਂ ਗੱਲ ਕਰਨੀ ਹੈ। ਇਸ ਮੋਰਚੇ ਨੇ ਵੀ ਜਦੋਂ ਜਾ ਕੇ ਚੌਂਕ ਮੰਨਿਆ, ਨਾਲ ਹੀ ਆਂਦੇ ਜੀ ਐਡੀਸ਼ਨਲ ਹੋਮ ਸੈਕਟਰੀ ਨਾਲ ਮੀਟਿੰਗ ਕਰ ਲਓ। ਕਿ ਮੈਂ ਹੁਣੇ ਪੰਜਾਬ ਵਾਲਿਆਂ ਨੂੰ ਪੁੱਛਦਾ ਤੇ ਸਰਕਾਰ ਨੂੰ ਵੀ ਕਿ ਬੜੇ ਲੋਕ ਆਂਦੇ ਨੇ ਕਿ ਯਾਰ ਸੜਕਾਂ ਰੋਕ ਲੈਂਦੇ ਨੇ, ਦੱਸੋ ਕੀ ਕਰੀਏ, ਕੀ ਕਰੀਏ?
ਜਦੋਂ ਹੱਲ ਹੀ ਨਿਕਲਦੇ,
ਸਾਡੇ ਕੋਲੇ ਕੋਈ ਈਡੀ ਹੈ, ਕੋਈ ਸੀਬੀਆਈ ਹੈ ਜਾਂ ਸੁਪਰੀਮ ਕੋਰਟ ਹੈ ਕਿ ਆਰਡਰ ਲਿਖ ਦਈਏ? ਅਸੀਂ ਆਹੀ ਤਾਂ ਕਰ ਸਕਦੇ ਹਾਂ ਵਿਰੋਧ। ਇੱਥੇ ਬੈਠ ਕੇ ਜਦੋਂ ਥੱਕ ਜਾਈਦਾ, ਨਹੀਂ ਸੁਣਦੇ, ਫਿਰ ਸੜਕ ਤੇ ਜਾਂਦੇ ਹਾਂ। What can we do? ਅਸੀਂ ਕੀ ਕਰੀਏ? ਇਹ ਨਾ ਕਰੀਏ ਤਾਂ ਕੀ ਕਰੀਏ? ਔਰ ਲੋਕਾਂ ਨੂੰ ਵੀ ਮੈਂ ਕਹੂੰਗਾ ਇੱਕ ਨਾ ਬੇਟਾ, ਇੱਕ ਹੋਰ ਗੱਲ ਕਿ ਬਾਅਦ ਚ ਸੜਕਾਂ ਰੋਕਣ ਨਾਲੋਂ ਪਹਿਲਾਂ ਜਦੋਂ ਕਦੇ ਚੁਣਦੇ ਹੁੰਨੇ ਹੋ, ਉਦੋਂ ਕਿਉਂ ਨਹੀਂ ਸੋਚਦੇ?
ਜੇ ਇੱਕ ਗੱਲ ਤੇ ਹੀ ਕਾਨੂੰਨ ਬਣ ਜਾਵੇ ਤਾਂ ਲੋੜ ਹੀ
ਉਦੋਂ ਅਸੀਂ ਆ ਮੇਰੇ ਇੱਧਰਲਾ ਜਾਗਰ ਇੱਧਰ ਹੈ ਤੇ ਨੱਥਾ ਇੱਧਰ ਹੈ, ਆ ਹਿੰਦੂ ਇੱਧਰ ਹੈ ਤੇ ਸਿੱਖ ਇੱਧਰ ਹੈ, ਦਲਿਤ ਇੱਧਰ ਹੈ ਤੇ ਜੱਟ ਇੱਧਰ ਹੈ, ਜਾਂ ਬ੍ਰਾਹਮਣ ਇੱਧਰ ਤੇ ਸ਼ੂਦਰ, ਇਹ ਛੱਡ ਨਹੀਂ ਸਕਦੇ। ਉਦੋਂ ਅਸੀਂ ਇਕੱਠੇ ਹੋ ਕੇ ਜਿਵੇਂ ਦੁਨੀਆ ਦਾ ਡਿਵੈਲਪਡ ਜਿਹੜੀਆਂ ਹੈਗੀਆਂ ਨੇ ਡੈਮੋਕ੍ਰੇਸੀਜ਼ ਜਾਂ ਕੰਟਰੀ, ਉਹ ਜਿਵੇਂ ਕਹਿੰਦੇ ਨੇ ਕਿ ਆਪਦੀ ਪਾਲਿਸੀ ਦੀ ਬਹਿਸ ਕਰੋ, ਟੀਵੀ ਤੇ ਆ ਕੇ ਦੁਨੀਆ ਦੇ ਸਾਹਮਣੇ ਇੱਕ ਵਾਰੀ ਵੀ ਨਹੀਂ, ਤਿੰਨ ਤਿੰਨ ਵਾਰੀ ਫੇਰ ਚੁਣਾਂਗੇ, ਅਸੀਂ ਨਹੀਂ ਇਹ ਡਿਮਾਂਡ ਕਰ ਸਕਦੇ।
ਹਾਂ, ਸਾਰੇ ਬਾਅਦ ਚ ਵਿਗੜ ਜਾਂਦੇ ਨੇ।
ਮੈਂ ਕਿਹਾ ਆਪਾਂ ਜਦੋਂ ਇਹਨਾਂ ਤੋਂ ਐਫੀਡੇਵਿਟ ਲਵਾਂਗੇ, ਹੋਇਆ ਕੀ, ਮੈਂ ਤੁਹਾਨੂੰ ਦੱਸਦਾ, ਵਧੀਆ ਗੱਲ ਕੀਤੀ ਤੁਸੀਂ। ਹੋਇਆ ਪਤਾ ਕੀ, ਅਸੀਂ ਇਹਨਾਂ ਦੇ ਭੁਲੇਖੇ 'ਚ ਆ ਗਏ, ਉਹ ਆਂਦੇ ਕੈਲੀਫੋਰਨੀਆ ਬਣ ਜੂ, ਉਹ ਆਂਦੇ ਇਨਕਲਾਬ ਆ ਜੂ। ਇਨਕਲਾਬ ਗੱਲ ਨਾਲ ਤਾਂ ਨਹੀਂ ਆਉਣਾ, ਨੀਤੀਆਂ ਨਾਲ ਆਉਣਾ। ਕੀ ਅਸੀਂ ਲਿਖ ਕੇ ਲਿਆ ਸੀ ਇਹਦਾ ਰੋਡ ਮੈਪ ਕੀ ਹੈ? ਕੀ ਅਸੀਂ ਲਿਆ ਸੀ ਇਹਦਾ ਰੋਡ ਮੈਪ ਕੀ ਹੈ?
ਪੜ੍ਹਾ ਨਾ ਰਾਈ।
ਨਹੀਂ, ਇਹ ਪਤਾ ਕੀ, ਜੇ ਨਹੀਂ ਕਰਾਂਗੇ ਕਿਤੇ, ਮੈਨੂੰ ਦੱਸੋ ਤੁਸੀਂ, ਬੜੀਆਂ ਆਪਾਂ ਪਿੰਡ ਬਣਾਏ, ਕਿਤੇ ਲੁਟੇਰੇ ਹਟਦੇ ਹੁੰਦੇ ਆ? ਕਿਤੇ ਡਾਕੂ ਲੁੱਟਣੋਂ ਹਟਦੇ ਨੇ? ਇਹ ਤਾਂ ਜਦੋਂ ਅੱਗੋਂ ਜੂਤ ਪੈਂਦਾ ਹੈ, ਛਿੱਤਰ ਵਰਦਾ ਹੈ, ਫੇਰ ਹਟਦੇ ਨੇ। ਤੇ ਕੀ ਇਹ ਲੁਟੇਰੇ ਨਹੀਂ ਗੇ ਹੁਣ?
ਬਿਲਕੁਲ ਵੱਡੇ ਤੇ।
ਇਹ ਵੀ ਤਾਂ ਵੱਡੇ ਲੁਟੇਰੇ ਨੇ, ਵਾਈਟ ਕਾਲਰ ਲੁਟੇਰੇ ਜਿਨ੍ਹਾਂ ਨੂੰ ਆਖਿਆ ਜਾਂਦਾ ਹੈ। ਇਹਨਾਂ ਲੁਟੇਰਿਆਂ ਨੂੰ ਜਦੋਂ ਤੱਕ ਅਸੀਂ ਤਰਕ ਦੀ ਜੁੱਤੀ ਨਹੀਂ ਲਾਵਾਂਗੇ, ਤਰਕ ਦੀ, ਲੌਜਿਕ ਦੀ, ਦੱਸ ਕਿਵੇਂ ਹੋਊ, ਕਿਵੇਂ ਕਰੇਗਾ, ਪੈਸਾ ਕਿੱਥੋਂ ਆਊਗਾ, ਇਸ ਵਕਤ ਸਥਿਤੀ ਕੀ ਹੈ, ਫੇਰ ਇਹ ਬੰਦੇ ਦੇ ਪੁੱਤ ਬਣਨਗੇ। ਮੈਂ ਤੁਹਾਨੂੰ ਦੱਸਾਂ, ਅੱਜ ਅਸੀਂ ਪੰਜਾਬ ਕਹਿ ਰਹੇ ਹਾਂ, ਅੱਜ ਇੰਨੇ ਆਫੀਸਰ, ਮੈਂ ਉਹਦੇ ਚ ਸਪੀਚ ਵੀ ਬੋਲ ਰਿਹਾ ਸੀ, ਸਾਲ ਘੋਰ ਖੜ ਜੋ ਇਸ ਸਰਕਾਰ ਦੇ ਰਹਿੰਦਿਆਂ ਰਹਿੰਦਿਆਂ ਤਨਖਾਹਾਂ ਦੇਣ ਨੂੰ ਪੈਸੇ ਨਹੀਂ ਹੋਣੇ। ਮੈਂ ਇੱਕ ਪੁਲਿਸ ਅਫੀਸਰ ਮੇਰੇ ਕੋਲੇ ਖੜਾ ਸੀ ਇੱਕ ਮੋਰਚੇ ਤੇ, ਮੈਂ ਉਹਨੂੰ ਕਿਹਾ ਤੁਹਾਨੂੰ ਤਨਖਾਹਾਂ ਨਹੀਂ ਮਿਲਣੀਆਂ। ਉਹਦੇ ਬਾਈ ਜੀ ਪਿਛਲੀ ਵਾਰੀ ਸਾਨੂੰ ਚਾਰ ਵਾਰੀਆਂ 'ਚ ਇੱਕ ਮਹੀਨੇ ਦੀ ਤਨਖਾਹ ਮਿਲੀ ਹੈ, ਪੁਲਿਸ ਵਾਲੇ ਦੀ ਜ਼ੁਬਾਨੀ ਹੈ, ਚਾਰ ਵਾਰੀਆਂ 'ਚ। ਔਰ ਕਿਉਂਕਿ ਪੈਸੇ ਹੈ ਹੀ ਨਹੀਂ, ਪੈਸੇ ਦਾ ਵਿਆਜ ਤੇ ਸਾਢੇ ਚਾਰ ਲੱਖ ਕਰੋੜ ਤੁਹਾਡੇ ਤੇ ਕਰਜ਼ਾ, ਦਸ ਲੱਖ ਕਰੋੜ ਤੁਹਾਡਾ ਇਕਨੋਮੀ ਦਾ ਸਾਈਜ਼, ਜਿਸ ਦਿਨ ਤੁਸੀਂ ਪੰਜਾਹ ਪਰਸੈਂਟ ਕ੍ਰਾਸ ਕਰ ਗਏ ਤੁਹਾਨੂੰ ਕਰਜ਼ਾ ਨਹੀਂ ਮਿਲਣਾ। ਔਰ ਪਿਛਲੀ ਵਾਰੀ ਜਿਹੜਾ ਕਰਜ਼ਾ ਮਿਲਿਆ ਪੰਜਾਬ ਸਰਕਾਰ ਨੂੰ ਅਠਾਰਾਂ ਪਰਸੈਂਟ ਤੇ ਮਿਲਿਆ, ਅਠਾਰਾਂ ਪਰਸੈਂਟ ਤੇ ਇੱਕ ਡਿਫਾਲਟਰ ਬੰਦੇ ਨੂੰ ਮਿਲਦਾ ਹੈ।
ਤਾਂ ਪੈਸਾ ਸਾਰਾ ਜਾ ਕਿੱਧਰ ਰਿਹਾ?
ਇਹਨਾਂ ਦੇ ਘਰ ਨਹੀਂ ਵੱਡੇ ਹੋਏ, ਇਹਨਾਂ ਦੇ ਮਹਿਲ ਨਹੀਂ ਬਣੇ, ਇਹਨਾਂ ਦੀਆਂ ਜਾਇਦਾਦਾਂ ਨਹੀਂ ਵਧੀਆਂ, ਸਾਡੇ ਘਰ ਸਿਕੁੜ ਗਏ, ਸਾਡੇ ਮਸਲੇ ਵੀ ਛੋਟੇ ਹੋ ਗਏ, ਪੰਜਾਬ ਕਰਜ਼ਾਈ ਹੋ ਗਿਆ, ਇਹਨਾਂ ਦੇ ਮਹਿਲ ਬਣ ਗਏ। ਮੈਨੂੰ ਦੱਸ ਦਿਓ, ਇਹ ਜਿੰਨਾ ਲੀਡਰ ਕੋਈ, ਤੁਸੀਂ ਸਾਰੇ ਖੜੇ ਹੋ, ਕਿਸੇ ਇੱਕ ਵੀ ਲੀਡਰ ਦਾ ਘਰ ਛੋਟਾ ਹੋਇਆ, ਉਹਦੀ ਜਾਇਦਾਦ ਘਟੀ ਹੈ? ਵਧੀ ਵਧੀ, ਜਦ ਕਿ ਬਹੁਤ ਸਾਰਾ ਬੇਨਾਮੀ ਹੈ, ਫੇਰ ਵੀ ਵਧਿਆ। ਕਿਸੇ ਆਮ ਬੰਦੇ ਦਾ, ਮੇਰਾ ਤੇ ਤੁਹਾਡਾ ਤਾਂ ਨਹੀਂ ਵੱਧਦਾ। ਸਾਨੂੰ ਤਾਂ ਹਰ ਰੋਜ਼ ਮਸਲਾ ਹੋ ਜਾਂਦਾ, ਕਿੱਥੋਂ ਯਾਰ ਤੇਲ ਆਊ, ਕਿੱਥੋਂ ਆਊ। ਇਹ ਆ ਮਸਲਾ। ਸਾਡੇ ਲੀਡਰ ਅਮੀਰ ਨੇ, ਸਰਕਾਰ ਗਰੀਬ ਹੈ, ਤੇ ਲੋਕਾਂ ਦਾ ਤਾਂ ਸੱਤਿਆਨਾਸ਼ ਹੈ।
ਜੀ ਮਾਨ ਸਾਹਿਬ, ਜੇ ਹੋਰ ਸਟੇਟਾਂ 'ਚ ਕਾਨੂੰਨ ਬਣ ਸਕਦਾ ਤੇ ਫਿਰ ਪੰਜਾਬ ਵਾਲੇ ਕਿਉਂ ਨਹੀਂ ਬਣਾ ਸਕਦੇ?
ਬੇਈਮਾਨਾਂ
ਆਹੀ ਜਿਹੜਾ ਤੁਹਾਨੂੰ ਦੱਸਿਆ, ਜਿਨ੍ਹਾਂ ਦਾ ਧਿਆਨ ਘਰ ਵੱਡੇ ਕਰਨ ਚ ਹੈ, ਉਹ ਕਾਨੂੰਨ ਨਾਲ ਥੋੜੀ ਸੋਚਣਗੇ।
ਕੀ ਉਹ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਨਹੀਂ ਟੇਕਦੇ ਹੈਗੇ? ਕੀ ਆਪਣੇ ਜਨਮ ਤੋਂ ਲੈ ਕੇ ਮਰਨ ਤੱਕ ਸਾਰੇ ਕਾਰ ਵਿਹਾਰ ਨਹੀਂ ਕਰਦੇ?
ਉਹ ਤਾਂ ਹੀ ਤਾਂ ਟੇਕਦੇ ਆ, ਉਹ ਤਾਂ ਹੀ ਤਾਂ ਟੇਕਦੇ ਲਈ ਵੀ ਮਾਫੀ ਮੰਗ ਲਈਏ, ਸਾਚੀ ਕੁਛ ਨਹੀਂ ਕਰਨਾ, ਤਾਂ ਹੀ ਤਾਂ ਨੱਕ ਰਗੜਦੇ ਆ, ਦੱਬੀ ਆਉਂਦੇ ਹੁੰਦੇ ਕਈ ਤਾਂ। ਮੈਂ ਦੂਰ ਬੈਠਾ ਇੱਕ ਦਿਨ ਇੱਕ ਲੀਡਰ ਲੱਗਿਆ ਹੋਵੇ, ਮੈਂ ਕਿਹਾ ਇੰਨੇ ਨਾਲ ਤਾਂ ਨਹੀਂ ਛੁਟਕਾਰਾ ਹੋਣਾ, ਜੋ ਖੂਨ ਪੀਤਾ ਹੈ ਇਹਦਾ ਉੱਤੇ। ਇੱਕ ਨਾ ਤੁਹਾਨੂੰ ਹਾਸੇ ਵਾਲੀ ਆਖਰ ਤੇ ਗੱਲ ਦੱਸਦਾ, ਹਾਸੇ ਵਾਲੀ ਨਹੀਂ ਹੈ, ਸੱਚੀ ਵੀ ਹੈ, ਹਜ਼ਰਤ ਅਲੀ ਨਾਲ ਜੁੜੀ ਹੋਈ ਗੱਲ ਹੈ। ਹਜ਼ਰਤ ਅਲੀ ਮਤਲਬ ਇਹ ਮੁਹੰਮਦ ਸਾਹਿਬ ਦੇ ਨਵਾਸੇ ਸੀ ਤੇ ਉਹਨਾਂ ਦੇ ਭਤੀਜੇ ਜਵਾਈ ਵੀ ਸੀਗੇ।
ਇਹਨਾਂ ਨੂੰ ਇੱਕ ਵਾਰੀ ਇਹ ਹਮੇਸ਼ਾ ਅੱਲਾ ਅੱਲਾ ਉਹਨਾਂ ਨੇ ਪੂਜਾ 'ਚ ਮਗਨ ਰਹਿੰਦੇ ਸੀ, ਉਹਦੀ ਭਗਤੀ 'ਚ। ਤਾਂ ਇੱਕ ਬੰਦਾ ਰੱਜ ਕੇ ਬੇਈਮਾਨ ਸੀ ਕਰਬਲਾ ਦਾ, ਉਹਨਾਂ ਦੇ ਕੋਲੇ ਆਇਆ, ਆਂਹਦਾ ਹਜ਼ਰਤ ਅਲੀ ਇੰਨਾ ਅੱਲਾ ਅੱਲਾ ਕਰਦੇ ਰਹਿੰਦੇ ਹੋ ਤੇ ਉੱਤੇ ਗਏ ਮਰ ਮਰਾ ਕੇ ਤੇ ਉੱਥੇ ਅੱਲਾ ਨਾ ਹੋਇਆ ਫਿਰ ਕੀ ਕਰੋਗੇ? ਉਹ ਆਂਹਦੇ ਯਾਰ ਅਫਸੋਸ ਹੋਊ। ਫਿਰ ਉਹਨਾਂ ਨੂੰ ਗੱਲ ਆਈ, ਗੱਲ ਸੁਣ, ਗੱਲ ਸੁਣ, ਜਿਹੜੀਆਂ ਤੂੰ ਬੇਈਮਾਨੀਆਂ ਕਰਦਾ ਰਹਿਣਾ, ਇੰਨੀਆਂ ਲੋਕਾਂ ਨੂੰ ਲੁੱਟਦਾ ਰਹਿਣਾ, ਤੇ ਤੂੰ ਵੀ ਜਦੋਂ ਮਰ ਕੇ ਉੱਤੇ ਗਿਆ ਤੇ ਅੱਲਾ ਹੋਇਆ ਫਿਰ ਤੇਰਾ ਕੀ ਹੋਊਗਾ? ਸੋ ਇਹ ਇੰਨਾ ਕੁ ਸੋਚ ਲੈਣ ਕਿ ਜਦੋਂ ਇਹ ਉੱਪਰ ਜਾਣਾ ਹੈ ਨਾ, ਇਹ ਉੱਥੇ ਪਾਰਟੀਆਂ ਜਾਂ ਹੋਣੇ, ਉੱਥੇ ਕਰਮਾਂ ਦੇ ਲੇਖੇ ਹੋਣੇ ਆ, ਤੇ ਜਿਹੜੇ ਕਰਮ ਤੁਸੀਂ ਕਰ ਰਹੇ ਹੋ ਭੱਜਿਆ ਨਹੀਂ ਜਾਣਾ ਕਿਤੇ।
ਹਰ ਇੱਕ ਕਰਮ ਦਾ। ਬਹੁਤ ਧੰਨਵਾਦ ਜੀ। ਸੋ ਜਿੱਥੇ ਪੰਜਾਬ ਤੇ ਪੰਜਾਬੀਅਤ ਦੀ ਗੱਲ ਕਰਦੇ ਨੇ, ਅਮਿਤੋਜ ਮਾਨ ਜੀ ਵੀ ਮੀਟਿੰਗਾਂ ਦੇ ਵਿੱਚ ਗਏ ਨੇ, ਤਾਂ ਉਹਨਾਂ ਨੇ ਕਿਹਾ ਕਿ ਹੁਣ ਕਾਨੂੰਨ ਬਣਨਾ ਨਾ ਬਣਨਾ ਇਹ ਅੱਗੇ ਦੀ ਗੱਲ ਹੈ, ਕਿਉਂਕਿ ਹਜੇ ਟੇਬਲ ਟਾਕ ਤੇ ਗੱਲਬਾਤ ਵੀ ਹੋਈ ਆ, ਫਾਈਲ ਵੀ ਭੇਜੀ ਆ। ਆਉਣ ਵਾਲੇ ਸਮੇਂ ਦੱਸੇਗਾ ਕਿ ਕੇਸ ਦਾ ਸਿੱਟਾ ਨਿਕਲਦਾ। ਜੁੜੇ ਰਹੋ Ek Onkar Media ਦੇ ਨਾਲ। ਧੰਨਵਾਦ।